ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਪੱਤਰਕਾਰ ਅਸ਼ੋਕ ਬਾਂਸਲ। ਆਓ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬਠਿੰਡਾ ਤੋਂ ਤਸਵੀਰਾਂ ਜਿਹੜੀਆਂ ਮਨਪ੍ਰੀਤ ਕੌਰ ਨੇ ਤੀਆਂ ਤੀਜ ਦੀਆਂ ਮੇਲਾ ਦਾ ਪ੍ਰੋਗਰਾਮ ਕੀਤਾ ਰਾਇਲ ਇਨ ਪੈਲੇਸ ਦੇ ਵਿੱਚ ਅਤੇ ਬੜੀ ਹੀ ਧੂਮਧਾਮ ਨਾਲ ਤੀਆਂ ਦਾ ਤਿਉਹਾਰ ਮਨਾਇਆ ਗਿਆ। ਕੀ ਹੈ ਪੂਰੀ ਜਾਣਕਾਰੀ, ਆਓ ਦੇਖਦੇ ਹਾਂ ਰਿਪੋਰਟ ਅਸ਼ੋਕ ਬਾਂਸਲ ਦੀ।
ਸਾਰੇ ਤੁਸੀਂ ਮੈਨੂੰ ਸੂਟ ਦੇ ਦਿਓ, ਠੀਕ ਹੈ ਨਾ? ਆਪਾਂ ਇਹ ਰੌਣਕਾਂ ਲਾ ਲਾਂਗੇ ਇੱਧਰ ਉੱਧਰ ਇਕੱਠਾ ਹੋ ਕੇ।
ਪਿੱਛੇ ਖੜ ਜਾਓ, ਪਿੱਛੇ ਖੜ ਜਾਓ ਵੀਰੇ, ਪਿੱਛੇ ਖੜ ਜਾਓ ਸਾਰੇ।
ਓਕੇ, ਆ ਜਾਓ ਮੈਮ, ਤੁਸੀਂ ਵੀ ਰਿਸਪੈਕਟਡ ਮੈਮ, ਮੈਂਡੀ ਦੀ ਮੰਮਾ, ਪਲੀਜ਼ ਤੁਸੀਂ ਵੀ ਆ ਜਾਓ। ਮੈਂਡੀ।
ਚਲੋ।
ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚਦਰੀ ਵਿਛੋੜੇ ਪਾਵੇ। ਸਤਿ ਸ਼੍ਰੀ ਅਕਾਲ ਜੀ, ਮੈਂ ਪੰਜਾਬੀ ਫੋਕ ਸਿੰਗਰ ਜਸਮੀਨ ਜੋਟੀਆ। ਅੱਜ ਮੈਮ ਨੇ ਸਾਨੂੰ ਇੱਥੇ ਬੁਲਾਇਆ ਸੀਗਾ, ਤੀਆਂ ਦਾ ਫੰਕਸ਼ਨ ਰੱਖਿਆ ਸੀ, ਬਹੁਤ ਵਧੀਆ ਰਿਹਾ। ਨਿੱਕੇ ਨਿੱਕੇ ਬੱਚਿਆਂ ਨੇ, ਆ ਦੇਖੋ ਕਿੰਨੀ ਪਿਆਰੀ ਕੁੜੀ ਤਿਆਰ ਹੋ ਕੇ ਆਈ ਆ, ਪੁਰਾਣਾ ਵਿਰਸਾ ਸਾਰਾ ਆਪਣਾ ਪ੍ਰਮੋਟ ਕਰ ਰਹੇ ਨੇ ਤੇ ਬਹੁਤ ਅੱਛਾ ਲੱਗਿਆ ਜੀ, ਬਹੁਤ ਵਧੀਆ ਲੱਗਿਆ।
ਹੋਰ ਕੀ ਕਹਿਣਾ ਚਾਹੋਗੇ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ?
ਹਾਂਜੀ ਬਿਲਕੁਲ, ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ, ਬਲਕਿ ਪੈਲਸਾਂ 'ਚ ਨਹੀਂ ਹੋਣੇ ਚਾਹੀਦੇ। ਜਿਵੇਂ ਪਹਿਲਾਂ ਪਸੀਨਾ ਆਉਂਦਾ ਹੁੰਦਾ ਸੀ ਨਾ, ਬੋਲੀਆਂ ਜਿਵੇਂ ਪੀਂਘਾਂ ਪਾਈਆਂ ਹੋਣ, ਹਾਂ ਪੀਂਘਾਂ, ਹਾਂ ਬਿਲਕੁਲ।
ਪੀਂਘਾਂ ਪਾਈਆਂ ਬੱਚਿਆਂ ਨੂੰ ਦਿਖਾਣਾ ਚਾਹੀਦਾ ਉਹ ਪੂਰਾ ਮਾਹੌਲ ਕਿ ਪੰਜਾਬ ਦਾ ਵਿਰਸਾ ਕੀ ਸੀ, ਜਿਹਦੇ ਵਿੱਚ ਬੱਚੇ ਨੂੰ ਹਰੇਕ ਚੀਜ਼ ਬਾਰੇ ਪਤਾ ਹੋਣਾ ਚਾਹੀਦਾ ਕਿ ਵਿਰਸੇ ਦੇ ਵਿੱਚ ਕੀ ਕੀ ਹੁੰਦਾ ਸੀ, ਜੋ ਕਿ ਸਾਡਾ ਅਲੋਪ ਹੋ ਰਿਹਾ ਅੱਜ ਦੇ ਟਾਈਮ 'ਚ, ਕੁਝ ਵੀ ਬੱਚਿਆਂ ਨੂੰ ਪਤਾ ਹੀ ਨਹੀਂ ਹੈ।
ਜੀ, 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 ਜੀ।
ਉਹਦੇ ਬਾਰੇ ਬੱਚਿਆਂ ਨੂੰ ਜ਼ਰੂਰ ਨੌਲੇਜ ਦੇਣ ਵਾਸਤੇ ਆਪਾਂ ਨੂੰ ਇਹ ਫੰਕਸ਼ਨ ਕਰਵਾਉਂਦੇ ਵੀ ਰਹਿਣਾ ਚਾਹੀਦਾ ਹੈ ਤੇ ਉਹਦੇ ਵਾਸਤੇ ਇਹ ਸਾਰਾ ਕੁਝ ਦਿਖਣਾ ਵੀ ਚਾਹੀਦਾ ਫੰਕਸ਼ਨ।
ਮੈਡਮ, ਮੁੱਖ ਮਹਿਮਾਨ ਕੌਣ ਹੈ ਇੱਥੋਂ ਦੇ?
ਮੁੱਖ ਮਹਿਮਾਨ ਤਾਂ ਕਾਫੀ ਆਏ ਸੀਗੇ, ਡਾਕਟਰ ਸੀ ਮੈਮ ਹੈ ਨਾ?
ਹਾਂਜੀ।
ਮੇਰਾ ਖਿਆਲ ਤੇ ਬਾਕੀ ਬਹੁਤ ਵਧੀਆ।
ਸੁਖ ਸੰਘੇੜਾ ਆਏ ਸੀ ਜੀ।
ਹਾਂਜੀ।
ਇੰਸਟਾ ਵਲੌਗਰਸ ਦੇ ਰਫਤਾਰ ਕੌਰ ਮੈਮ ਆਏ ਨੇ ਇੱਥੇ ਤੇ ਇੱਕ ਵੀਰਪਾਲ ਢਿੱਲੋਂ ਜੂਰੀ ਗੈਸਟ ਸੀਗੇ, ਹਰਪ੍ਰੀਤ ਮੈਮ ਸੀ।
ਜੱਜਿਸ ਵਗੈਰਾ?
ਜੱਜਿਸ ਦੇ ਵਿੱਚ ਹਰਪ੍ਰੀਤ ਮੈਡਮ ਸੀਗੇ ਨੇਲ ਆਰਟਸ ਵਾਲੇ ਤੇ ਜੀਆ ਪ੍ਰੋਫੈਸ਼ਨਲ ਸਲੂਨ ਤੋਂ ਵੀਰਪਾਲ ਢਿੱਲੋਂ ਸੀ।
ਅੱਛਾ, ਤੇ ਬੱਚਿਆਂ ਦਾ ਪ੍ਰੋਗਰਾਮ ਹੈ ਜਾਂ ਤੁਹਾਡਾ ਨਾਲ ਸਾਰਾ ਇਹ ਸਾਂਝਾ ਹੀ ਹੈ?
ਸਭ ਵਾਸਤੇ ਸੀਗਾ ਜੀ। ਇਹਦੇ ਵਿੱਚ ਬੱਚਿਆਂ ਨੂੰ ਤਾਂ ਮੇਨ ਆਪਾਂ ਦਿਖਾਣਾ ਵਾ ਜਿਹੜਾ ਕਿ ਚੀਜ਼ ਅਲੋਪ ਹੋ ਰਹੀ ਹੈ, ਬੱਚਿਆਂ ਨੂੰ ਹੀ ਤਾਂ ਆਪਾਂ ਲੈ ਕੇ ਜਾਣਾ ਪੰਜਾਬੀ ਕਲਚਰ ਦੇ ਵੱਲ ਕਿ ਪਹਿਲੇ ਕੀ ਹੁੰਦਾ ਹੁੰਦਾ ਸੀ, ਕਿਉਂਕਿ ਅੱਜ ਕੱਲ ਬੱਚੇ ਸਿਰਫ ਉਧਰ ਭੱਜ ਰਹੇ ਨੇ ਵੈਸਟਰਨ ਵਾਲੇ ਪਾਸੇ ਤੇ ਆਪਾਂ ਉਹਨਾਂ ਨੂੰ ਪੰਜਾਬ ਵੱਲ ਵਾਪਸ ਦਿਖਾਉਣਾ ਚਾਹੁੰਦੇ ਹਾਂ ਕਿ ਪੰਜਾਬ ਕੀ ਸੀ ਪਹਿਲੇ ਵਾਲਾ।
ਬਿਲਕੁਲ ਜੀ ਬਿਲਕੁਲ, ਮੈਂ ਵੀ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਤੀਆਂ ਹੋਣੀਆਂ ਚਾਹੀਦੀਆਂ ਬੋਹੜਾਂ ਥੱਲੇ, ਪਿੱਪਲਾਂ ਥੱਲੇ, ਚਰਖੇ ਹਾਂ, ਜਿਵੇਂ ਵੈਸੇ ਹੀ ਦਿਖਾਵੇ ਵਾਸਤੇ ਰੱਖ ਲੈਣ ਚਰਖੇ ਨਾ, ਕੱਤਣਾ ਵੀ ਆਉਣਾ ਚਾਹੀਦਾ ਹਨਾ, ਇਹਦੇ ਮੁਕਾਬਲੇ ਕਰਨੇ ਚਾਹੀਦੇ, ਕਿਉਂ ਨਹੀਂ ਹਨਾ ਕਿ ਨਹੀਂ? ਨਹੀਂ, ਵੈਸੇ ਮੈਮ ਨੇ ਬਹੁਤ ਵਧੀਆ arrangement, ਅਗਲੀ ਵਾਰ ਕਹਿੰਦੇ ਆ ਜੇ ਸਪੋਰਟ ਕਰਨਗੇ।
ਬਹੁਤ ਅੱਛਾ ਕੀਤਾ ਇਹਨਾਂ ਨੇ। ਮੈਂ ਕਹਿੰਦੀ ਹਾਂ ਜੀ, ਇਹਨਾਂ ਨੇ ਬਹੁਤ ਵਧੀਆ ਕੀਤਾ ਤੇ ਸਭ ਨੇ ਇੰਜੋਏ ਵੀ
ਇੰਜੋਏ ਕੀਤਾ।
ਮਤਲਬ ਜੋ ਪਹਿਲਾਂ ਲੋਕ ਕਰਦੇ ਸੀਗੇ, ਉਹ ਮਤਲਬ ਤੁਸੀਂ ਦਿਖਾਣਾ ਚਾਹੁੰਦੇ ਹੋ?
ਬਿਲਕੁਲ, ਜਿਹੜੇ ਹੁਣ ਇੱਥੇ ਖਾਣਾ ਲਾਇਆ ਸੀਗਾ, ਖਾਣਾ ਬਹੁਤ ਵਧੀਆ ਸੀਗਾ
ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਪੰਜਾਬ ਪਹਿਲੇ ਕੀ ਸੀ।
ਜੀ ਜੀ
ਜੇ ਬੱਚਿਆਂ ਨੂੰ ਇਹਦੇ ਬਾਰੇ ਪਤਾ ਹੋਊਗਾ ਤਾਂ ਹੀ ਸਾਡਾ ਪੰਜਾਬ ਅੱਗੇ ਵੱਧ ਪਾਊਗਾ, ਨਹੀਂ ਤਾਂ ਪੰਜਾਬ ਤਾਂ ਅਲੋਪ ਹੁੰਦਾ ਜਾ ਰਿਹਾ।
ਹਾਂ, ਆਪਣਾ ਵਿਰਸਾ ਲੋਪ ਹੋ ਰਿਹਾ ਜਾ ਰਿਹਾ। ਬੱਚਿਆਂ ਨੂੰ ਇਹ ਨਹੀਂ ਪਤਾ ਵੀ ਸਾਡੇ ਜਿਹੜੇ ਗਹਿਣੇ ਪਾਏ ਆ, ਇਹਨਾਂ ਨਾਮ ਹੀ ਨਹੀਂ ਪਤਾ ਉਹਨਾਂ ਨੂੰ, ਇਹ ਪਤਾ ਮੈਂ ਕਿੰਨਾ ਸੋਹਣਾ ਲੱਗ ਰਿਹਾ।
ਇਹਨਾਂ ਦੇ ਨਾਮ ਵੀ ਨਹੀਂ ਪਤਾ। ਕਿ ਸਿਰਫ ਬਸ ਇਹਨਾਂ ਬਾਰੇ ਸਭ ਬਾਰੇ ਤਾਂ ਹੀ ਪਤਾ ਲੱਗੂਗਾ ਜੇ ਇਹੋ ਜਿਹੀ।